garden punjab ਤੋਂ my first live. ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਵੀ ਸਬਜ਼ੀਆਂ ਨੂੰ ਆਪਾਂ ਕੀ ਚੀਜ਼ ਪਾਈਏ ਜਿਹਦੇ ਨਾਲ ਸਬਜ਼ੀਆਂ ਤੋਂ ਬਹੁਤ ਜ਼ਿਆਦੀਆਂ ਲੱਗਣਗੀਆਂ। ਸਬਜ਼ੀਆਂ ਤੋੜਦੇ ਤੋੜਦੇ ਤੁਸੀਂ ਥੱਕ ਜਾਓਗੇ, ਇੰਨੀਆਂ ਸਬਜ਼ੀਆਂ ਲੱਗਣਗੀਆਂ। ਆਹ ਦੇਖੋ, ਭਿੰਡੀ ਲੱਗੀ ਆ, ਟਮਾਟਰ ਬਹੁਤ ਜ਼ਿਆਦਾ ਲੱਗੇ ਸੀਗੇ, ਬਹੁਤ ਜ਼ਿਆਦੇ। ਸ਼ਿਮਲਾ ਮਿਰਚ, ਮਿਰਚਾਂ, ਅਰਬੀ। ਇਹਨਾਂ ਨੂੰ ਕੋਈ ਸਪਰੇਅ ਅਸੀਂ ਨਹੀਂ ਕਰਦੇ। ਘਰ ਦੀਆਂ ਸਬਜ਼ੀਆਂ, ਚੀਜ਼ਾਂ ਜਿਹੜੀਆਂ ਆਪਣੀਆਂ ਵੇਸਟ ਹੁੰਦੀਆਂ ਵਾ, ਉਹ ਚੀਜ਼ਾਂ ਹੀ ਆਪਾਂ ਸਪਰੇਅ ਕਰਦੇ ਹਾਂ। ਕੋਈ ਵੀ ਬਾਜ਼ਾਰ ਵਾਲੀ ਸਪਰੇਅ ਨਹੀਂ ਵਰਤਦੇ। ਸਾਰੇ ਜਿਹੜੇ ਆਪਣੇ ਵੇਸਟ ਕਹਿ ਲਓ, ਆਪਣੀ ਰਸੋਈ 'ਚ ਸਮਾਨ ਹੁੰਦਾ ਵਾ, ਕੋਈ ਖਰਚਾ ਵੀ ਨਹੀਂ ਹੋਊਗਾ ਤੇ ਸਬਜ਼ੀਆਂ ਬਹੁਤ ਲੱਗਣਗੀਆਂ। ਤੁਸੀਂ ਦੇਖ ਸਕਦੇ ਹੋ ਸਾਡੇ ਸਬਜ਼ੀਆਂ, ਤੋਰੀਆਂ, ਕੱਦੂ ਬਹੁਤ ਲੱਗੇ ਆ। ਕਰੇਲਿਆਂ ਦੀਆਂ ਵੱਲਾਂ ਵੀ ਹੈਗੀਆਂ ਨੇ। ਲੌਕੀ ਲੱਗੀ ਹੋਈ ਆ, ਲੌਕੀਆਂ ਲੱਗਦੀਆਂ ਨੇ, ਮਿਰਚਾਂ ਨੇ। ਮੈਂ ਤੁਹਾਨੂੰ ਦਿਖਾ ਰਹੀ ਹਾਂ, ਫਿਰ ਤੁਹਾਨੂੰ ਇਹ ਦੱਸੂੰਗੀ ਵੀ ਅਸੀਂ ਕੀ ਕੀ ਚੀਜ਼ ਪਾਉਂਦੇ ਹਾਂ। ਵੀਡੀਓ ਸ਼ਾਰਟ ਕਰਾਂਗੇ। ਆਹ ਦੇਖੋ, ਕੱਦੂ ਲੱਗੇ ਹੋਏ ਨੇ। ਇੱਕ ਇੱਕ ਕੱਦੂ ਇੱਥੇ ਲੱਗਾ ਹੋਇਆ ਹੈ। ਬਸ ਘਰ ਦੀਆਂ ਚੀਜ਼ਾਂ ਹੀ ਦੇਸੀ ਆਪਾਂ ਪਾਣੀਆਂ ਨੇ। ਇੱਥੇ ਮੇਰਾ ਟਮਾਟਰ ਦਾ ਬੂਟਾ ਲਾਇਆ ਹੋਇਆ ਸੀ ਪਹਿਲਾਂ। ਜ਼ਰੂਰੀ ਨਹੀਂ ਜੇ ਆਪਣੇ ਕੋਲ ਜ਼ਮੀਨ ਨਹੀਂ ਹੈਗੀ ਤਾਂ ਆਪਾਂ ਕਿਸੇ ਚੀਜ਼ 'ਚ ਵੀ ਲਾ ਸਕਦੇ ਹਾਂ, ਵਾਧੂ ਆਪਣੇ ਕੋਲੇ ਸਮਾਨ ਪਿਆ ਹੁੰਦਾ। ਆ ਜਿਹੜੀ ਵੱਲ ਨੂੰ ਕੱਦੂ ਲੱਗੇ, ਤੁਸੀਂ ਦੇਖ ਸਕਦੇ ਹੋ, ਇੱਥੇ ਮੈਂ ਚਾਰ ਇੱਟਾਂ ਪੱਟੀਆਂ ਸੀ ਸਿਰਫ। ਦਰਵਾਜ਼ੇ ਦੇ ਬਿਲਕੁਲ ਨਾਲ ਆ। ਚਾਰ ਇੱਟਾਂ ਪੱਟ ਕੇ ਇੱਥੇ ਮੈਂ ਕੱਦੂ ਦੀ ਵੱਲ ਲਗਾਈ ਸੀਗੀ, ਇੱਕ ਤੋਰੀ ਦੀ, ਤੇ ਇਹਨੂੰ ਬਹੁਤ ਵਧੀਆ ਸਬਜ਼ੀਆਂ ਲੱਗ ਰਹੀਆਂ ਨੇ। ਬਸ ਇੰਨਾ ਵੀ ਆਪਾਂ ਨੂੰ ਘਰ ਦੀਆਂ ਚੀਜ਼ਾਂ ਪਾਣੀਆਂ ਪੈਂਦੀਆਂ ਵਾ, ਜਿਹੜੀਆਂ ਆਪਣਾ ਵੇਸਟੇਜ ਹੁੰਦਾ ਵਾ, ਨਿੰਬੂ ਦੇ ਛਿਲਕੇ ਹੋ ਗਏ, ਖੀਰੇ ਦੇ। ਅੱਜ ਕੱਲ੍ਹ ਮਤੀਰੇ ਗਰਮੀਆਂ 'ਚ ਬਹੁਤ ਖਾਧੇ ਜਾਂਦੇ ਨੇ। ਮਤੀਰਿਆਂ ਦੇ ਤੁਸੀਂ ਛਿਲਕੇ ਪਾਣੀ 'ਚ ਭਿਉਂ ਕੇ ਪਾਓ। ਮੇਰੇ ਚੈਨਲ 'ਤੇ ਨਵੀਆਂ ਨਵੀਆਂ ਵੀਡੀਓ ਦੇਖਣ ਨੂੰ ਤੁਹਾਨੂੰ ਮਿਲਣਗੀਆਂ, ਪਰ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ। ਹੁਣ ਮੈਂ ਅੱਜ ਜਿਹੜੀ ਚੀਜ਼ ਪਾਉਣ ਜਾ ਰਹੀ ਹਾਂ, ਪਹਿਲਾਂ ਆਪਾਂ ਉਹ ਚੀਜ਼ ਦੇਖਦੇ ਹਾਂ। ਇਹ ਆ ਲੱਸੀ, ਖੱਟੀ ਲੱਸੀ ਹੈ। ਇਹਦਾ ਰੰਗ ਤੁਹਾਨੂੰ ਹਰਾ ਲੱਗ ਰਿਹਾ ਹੋਣਾ ਵਾ, ਕਿਉਂਕਿ ਇਹ ਤਾਂਬੇ ਦੇ ਭਾਂਡੇ ਵਿੱਚ ਪਾ ਕੇ ਰੱਖ ਦਿਓ। ਜੇ ਤੁਹਾਡੇ ਕੋਲੇ ਤਾਂਬੇ ਦਾ ਭਾਂਡਾ ਹੈ ਨਹੀਂ ਤਾਂ ਤਾਂਬੇ ਦੇ ਭਾਂਡੇ ਦੇ ਵਿੱਚ ਪਾ ਕੇ, ਮਤਲਬ ਕਿਸੇ ਵੀ ਭਾਂਡੇ ਦੇ ਵਿੱਚ ਪਾ ਕੇ ਉਹਦੇ ਵਿੱਚ ਤਾਂਬੇ ਦੀ ਕੋਈ ਕੌਲੀ, ਗਲਾਸ ਹੈਗਾ, ਉਹ ਰੱਖ ਦਿਓ, ਨਾਲ ਨਮਕ ਪਾ ਦਿਓ ਤੇ ਇਹਨੂੰ ਆਪਾਂ ਵੱਲਾਂ ਨੂੰ ਪਾਉਣਾ ਵਾ।
1 ਕਿਲੋ ਜੇ ਤੁਹਾਡੇ ਕੋਲ ਇਹ ਹੈ ਤੇ ਇਹਦੇ ਵਿੱਚ ਤੁਸੀਂ 10 ਲੀਟਰ ਪਾਣੀ ਪਾ ਲਓ। ਮੈਂ ਤੁਹਾਨੂੰ ਸਿਰਫ ਦਿਖਾਉਣ ਲਈ ਇਹ ਵੀਡੀਓ ਬਣਾ ਰਹੀ ਹਾਂ, ਕਿਉਂਕਿ ਮੇਰੇ ਕੋਲ ਫਿਲਹਾਲ ਸਵੇਰ ਦਾ ਟਾਈਮ ਆ, ਟਾਈਮ ਇੰਨਾ ਨਹੀਂ ਹੁੰਦਾ ਗਾ। ਆ ਦੇਖੋ ਟਮਾਟਰ ਕਿੰਨੇ ਲੱਗੇ ਸੀਗੇ। ਲਗਭਗ ਅਸੀਂ ਇਹਦੇ ਤੋਂ 40 ਤੋਂ 50 ਕਿਲੋ ਟਮਾਟਰ ਤੋੜੇ ਆ। ਫਿਲਹਾਲ ਟਮਾਟਰ ਟੁੱਟ ਵੀ ਨਹੀਂ ਰਹੇ, ਬੂਟੇ ਦੀ ਕੇਅਰ ਵੀ ਨਹੀਂ ਹੋ ਰਹੀ। ਆਪਾਂ ਸਾਰੇ ਤਰ੍ਹਾਂ ਦੇ ਬੂਟਿਆਂ ਨੂੰ ਪਾ ਸਕਦੇ ਹਾਂ, ਜਿਵੇਂ ਸ਼ਿਮਲਾ ਮਿਰਚ ਦੇ ਬੂਟੇ ਨੂੰ ਪਾ ਦਿਓ, ਭਿੰਡੀ ਦੇ ਪਾ ਦਿਓ, ਕਿਉਂਕਿ ਇਹਦੇ ਨਾਲ ਜਿੰਨੀ ਮਰਜ਼ੀ ਗਰਮੀ ਆ, ਆਪਣੇ ਬੂਟਿਆਂ ਦਾ ਕੋਈ ਨੁਕਸਾਨ ਨਹੀਂ ਹੋਊਗਾ। ਇਹ ਠੰਡੀ ਸਪਰੇਅ ਕਹਿ ਲਓ, ਆਪਾਂ ਇਹਦਾ ਛਿੱਟਾ ਵੀ ਦੇ ਸਕਦੇ ਹਾਂ। ਨਾਲੇ ਦੇਖੋ ਜਿਹੜਾ ਭਾਂਡਾ ਹੁੰਦਾ ਉਹ ਕਿੰਨਾ ਚਮਕ ਜਾਊਗਾ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰਿਓ। ਵੀਡੀਓ ਕਿੱਥੋਂ ਦੇਖਦੇ ਹੋ ਇਹ ਵੀ ਜ਼ਰੂਰ ਦੱਸਿਓ। ਇਹ ਮੇਰਾ ਫਰਸਟ ਲਾਈਵ ਸੀ ਜਿਹਦੇ 'ਚ ਲਾਈਵ ਆਏ ਆ। ਤੁਸੀਂ ਵੀ ਘਰੇ ਸਬਜ਼ੀਆਂ ਉਗਾ ਸਕਦੇ ਹੋ, ਜ਼ਰੂਰ ਉਗਾਓ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਜੇ ਤੁਹਾਡੇ ਕੋਲ ਬੰਜਰ ਤੋਂ ਬੰਜਰ ਜ਼ਮੀਨ ਵੀ ਹੈ ਨਾ, ਤੇ ਤਾਂ ਵੀ ਤੁਸੀਂ ਬਹੁਤ ਵਧੀਆ ਸਬਜ਼ੀਆਂ ਉਗਾ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਕਿੱਥੋਂ ਦੇਖਦੇ ਹੋ ਜ਼ਰੂਰ ਦੱਸਿਓ, ਵੀਡੀਓ ਕਿੱਦਾਂ ਲੱਗੀ ਇਹ ਵੀ ਦੱਸਣਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਵਿੱਚ। ਨਵੀਂ ਕੋਈ ਤੁਹਾਡੇ ਲਈ ਚੀਜ਼ ਲੈ ਕੇ ਆਵਾਂਗੇ। ਹਾਂਜੀ, ਮੇਰੇ ਲਾਈਵ ਚੱਲ ਰਿਹਾ, ਇਸ ਲਈ ਇੱਥੇ ਕਾਫੀ ਜਣੇ ਦੇਖ ਰਹੇ। ਜ਼ਰੂਰ ਦੱਸੋ ਕਿੱਥੋਂ ਦੇਖ ਰਹੇ ਹੋ। 17 ਵਾਚਿੰਗ ਹੋ ਰਹੀ। ਮੈਂ ਵੀਡੀਓ ਕੱਟ ਕਰਨ ਲੱਗੀ ਹੋਈ ਸੀ, ਚਲੋ। ਓਕੇ, ਮੈਂ ਵੀਡੀਓ ਕਿਉਂਕਿ ਪਬਲਿਕ ਕਰਨੀ ਹੈ, ਬਾਹਲੀ ਲੌਂਗ ਨਹੀਂ ਲੈ ਕੇ ਜਾਣੀ ਹੈ, ਇਸ ਲਈ ਮਿਲਦੇ ਹਾਂ ਨਵੀਂ ਵੀਡੀਓ ਵਿੱਚ।